ਤਾਂ ਜਗਰਾਉਂ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਦਰਖਤ ਦੇ ਨਾਲ ਟਕਰਾਈ ਹੈ ਇੱਕ ਸਕੂਲ ਬੱਸ। ਜੀਆਂ ਦੱਸਦੀ ਕਿ ਬੱਚਿਆਂ ਨਾਲ ਭਰੀ ਹੋਈ ਸਕੂਲ ਬੱਸ ਦੀ ਟੱਕਰ ਹੋਈ ਹੈ, ਦਰਖਤ ਦੇ ਵਿੱਚ ਇੱਕਦਮ ਜਾ ਕੇ ਵੱਜੀ ਔਰ ਜਿਸ ਤੋਂ ਬਾਅਦ ਇੱਕ ਮਾਸੂਮ ਬੱਚੇ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਸੀ ਇਹ ਮਾਸੂਮ ਬੱਚਾ ਜਿਸ ਦੀ ਮੌਤ ਹੋ ਗਈ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਤੁਹਾਨੂੰ ਦੱਸ ਦਈਏ ਕਿ 2 ਤੋਂ 3 ਬੱਚੇ ਕਿਹਾ ਜਾ ਰਿਹਾ, 2 ਤੋਂ 3 ਬੱਚੇ ਗੰਭੀਰ ਜ਼ਖਮੀ ਹੋਏ ਨੇ। ਤਸਵੀਰਾਂ ਦੇਖੋ ਤੁਸੀਂ, ਇਹ ਤਸਵੀਰਾਂ ਨੇ ਜਗਰਾਉਂ ਦੀਆਂ। ਜਗਰਾਉਂ ਦੇ ਵਿੱਚ ਹਾਦਸਾ ਗ੍ਰਸਤ ਹੋਈ ਹੈ ਸਕੂਲੀ ਬੱਸ ਔਰ ਬੁਰੀ ਤਰ੍ਹਾਂ ਦੇ ਨਾਲ ਕਚੁੰਬਰ ਨਿਕਲਿਆ ਪਿਆ ਹੈਗਾ। ਬੱਸ ਦਾ ਹਾਲ ਦੇਖੋ ਤੁਸੀਂ ਕੀ ਹੋ ਗਿਆ ਹੈਗਾ, ਕਿਸ ਪ੍ਰਕਾਰ ਜਦੋਂ ਦਰਖਤ ਦੇ ਵਿੱਚ ਵੱਜੀ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਰਾ ਕੁਝ ਸ਼ੀਸ਼ੇ ਵਗੈਰਾ ਭੰਨੇ ਗਏ ਦਰਖਤ ਦੇ ਔਰ ਪਰਖੱਚੇ ਉੱਡ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਇੱਕ ਪਾਸੇ ਬੱਸ ਦੀ ਤਸਵੀਰ ਤੇ ਇੱਕ ਪਾਸੇ ਬੱਚੇ ਦੀ ਤਸਵੀਰ। ਮਾਸੂਮ ਜਿਹਾ ਬੱਚਾ ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ। ਤਾਂ ਬਹੁਤ ਵੱਡਾ ਹਾਦਸਾ ਵਾਪਰਿਆ, ਰੂਹ ਨੂੰ ਕੰਬਾ ਦੇਣ ਵਾਲਾ ਹਾਦਸਾ ਵਾਪਰਿਆ ਹੈ। ਹਾਲਾਂਕਿ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ, ਡਰਾਈਵਰ ਨਸ਼ੇ ਦੇ ਵਿੱਚ ਸੀ, ਡਰਾਈਵਰ ਦੇ ਉੱਪਰ ਇਹ ਇਲਜ਼ਾਮ ਜਿਹੜੇ ਆ ਲਗਾ ਰਹੇ ਨੇ ਲੋਕ। ਪਰ ਦੇਖ ਸਕਦੇ ਹੋ ਤੁਸੀਂ ਮੌਕੇ ਤੋਂ ਫਰਾਰ ਹੋ ਗਿਆ ਡਰਾਈਵਰ ਔਰ ਇੰਨੀ ਜ਼ਿਆਦਾ ਤੇਜ਼ ਸਪੀਡ ਤੇ ਹੋਣੀ ਆ ਬੱਸ ਤਾਂ ਹੀ ਇਹ ਹਾਲ ਹੋਇਆ, ਕਿਉਂਕਿ ਜੇ ਥੋੜੀ ਬਹੁਤ ਵੀ ਸਹੀ ਸਪੀਡ ਤੇ ਹੁੰਦੀ, ਜ਼ਿਆਦਾ ਤੇਜ਼ ਨਾ ਹੁੰਦੀ ਤਾਂ ਇੰਨਾ ਮਾੜਾ ਹਾਲ ਬੱਸ ਦਾ ਨਹੀਂ ਹੋਣਾ ਸੀ। ਪਰ ਬੱਸ ਦੇ ਹਾਲ ਤੋਂ ਦੇਖ ਕੇ ਜਿਹੜਾ ਪਤਾ ਲੱਗ ਰਿਹਾ ਹੈਗਾ ਕਿ ਆਖਰਕਾਰ ਬੱਸ ਜਿਹੜੀ ਆ ਉਹ ਬਹੁਤ ਜ਼ਿਆਦਾ ਸਪੀਡ ਤੇ ਹੋਵੇ, ਕਿਉਂਕਿ ਜਦੋਂ ਦਰਖਤ ਦੇ ਵਿੱਚ ਵੱਜੀ ਤਾਂ ਪਿੱਛੋਂ ਤੱਕ ਹਿੱਲ ਗਈ ਬੱਸ ਪੂਰੀ। ਬੱਸ ਦੇ ਸ਼ੀਸ਼ੇ ਜਿਹੜੇ ਆ ਭੰਨੇ ਗਏ, ਚੂਰੋ ਚੂਰ ਹੋ ਗਏ। ਲੋਹਾ ਦੇਖੋ ਤੁਸੀਂ ਕਿਵੇਂ ਜਿਹੜਾ ਖਤਮ ਹੋਇਆ ਪਿਆ ਹੈਗਾ, ਫਰੰਟ ਬਿਲਕੁਲ ਜਿਹੜਾ ਗਾਇਬ ਹੈ ਬੱਸ ਦਾ। ਤਾਂ ਇੱਕ ਮਾਸੂਮ ਜੇ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਹੈ। ਬੱਚਾ ਜਿਹੜਾ ਹੈਗਾ ਦੇਖ ਸਕਦੇ ਹੋ ਤੁਸੀਂ ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਸੀ ਜਿਸ ਦੀ ਮੌਤ ਹੋ ਗਈ ਆ ਔਰ 3 ਤੋਂ 4 ਬੱਚੇ ਕਿਹਾ ਜਾ ਰਿਹਾ ਕਿ ਜ਼ਖਮੀ।